ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਸਿਆਸੀ ਮਾਹਿਰ ਡਾਕਟਰ ਭੇਮਿੰਦਰ ਸਾਹਿਬ ਜੁੜ ਚੁੱਕੇ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਅਰਵਿੰਦ Kejriwal ਉੱਥੇ ਹਿਰਾਸਤ ਦੇ ਵਿੱਚ ਨੇ, ਕਿਵੇਂ ਸਾਰੀ ਗੱਲਬਾਤ ਨੂੰ ਤੁਸੀਂ ਵੇਖ ਰਹੇ ਹੋ ਕਿ ਆਖਰ ਬਦਲਾਅ ਦਾ ਨਾਅਰਾ ਦੇਣ ਵਾਲੀ ਪਾਰਟੀ ਦੇ ਉੱਪਰ ਇਲਜ਼ਾਮ ਲੱਗੇ ਨੇ ਕਰਪਸ਼ਨ ਦੇ? ਜੀ।
ਭੰਗੂ ਸਾਹਿਬ, ਇਹਦੇ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਖਾਸ ਤੌਰ ਤੇ ਲਗਭਗ ਮਹੀਨਾ ਕੁ ਪਹਿਲਾਂ। ਉਦੋਂ ਵੀ ਆਪਾਂ ਹੀ ਕਿਹਾ ਸੀਗਾ ਕਿ ਬਿਲਕੁਲ ਤਿਆਰੀ ਕਰੀ ਬੈਠੀ ਹੈ BJP ਗ੍ਰਿਫਤਾਰ ਕਰਨ ਦੇ ਲਈ Kejriwal ਜੀ ਨੂੰ। ਸੋ ਉਹੀ ਹੋਇਆ, ਉਹ ਸੱਚ ਨਿਕਲੀ ਹੈ ਗੱਲ। ਤੇ ਜਿਵੇਂ ਸਾਰੀ ਦੁਨੀਆ ਨੇ ਵੇਖਿਆ ਕਿ ਜਿੰਨੇ ਵੀ ਆਪੋਜੀਸ਼ਨ ਦੇ ਵਿੱਚ ਵੱਡੇ ਲੀਡਰ ਨੇ, ਜਿਹੜੇ ਖਾਸ ਤੌਰ ਤੇ Modi ਸਰਕਾਰ ਦੇ ਖਿਲਾਫ ਬੋਲਦੇ ਨੇ, ਸਵਾਲ ਚੁੱਕਦੇ ਨੇ, ਉਹਨਾਂ ਨੂੰ ਚੈਲੰਜ ਕਰਦੇ ਨੇ ਸਰਕਾਰ ਨੂੰ, ਉਹਨਾਂ ਨੂੰ ਬਕਾਇਦਾ ਤੌਰ ਤੇ ਕਿਵੇਂ ਨਾ ਕਿਵੇਂ, ਚਾਹੇ ਉਹ ਪਾਰਟੀ ਹੋਣ ਚਾਹੇ ਉਹ ਲੀਡਰ ਹੋਣ, ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਿਛਲੇ ਲੰਬੇ ਸਮੇਂ ਤੋਂ।
ਜੀ।
ਇਹ ਨਹੀਂ ਕਿ ਹੁਣ ਇਹ ਕੋਈ ਪਹਿਲੀ ਵੱਡੀ ਘਟਨਾ ਵਾਪਰ ਗਈ। ਤੁਸੀਂ ਪਿਛਲਾ ਲਗਭਗ ਜੇ ਆਪਾਂ 10 ਸਾਲ ਦਾ ਇਤਿਹਾਸ ਦੇਖਦੇ ਹਾਂ, ਉਸ ਦੇ ਵਿੱਚ ਜਿੰਨੇ ਵੀ ਕੇਸ ਲੀਡਰਾਂ ਦੇ ਉੱਤੇ ਪਏ ਨੇ, ਉਹਦੇ ਵਿੱਚ 95%, 95% ਜਿਹੜੇ ਲੋਕ ਨੇ ਉਹ ਵਿਰੋਧੀ ਪਾਰਟੀਆਂ ਦੇ ਨੇ। ਇਹ ਕਦੇ ਵੀ ਨਹੀਂ ਸੀ ਹੋਇਆ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ 75 ਸਾਲਾਂ ਦੇ ਕਿ ਜਿਹੜੀ ਸਰਕਾਰ ਹੁੰਦੀ ਸੀ ਉਹ ED ਨੂੰ ਜਾਂ ਬਾਕੀ ਏਜੰਸੀਆਂ ਨੂੰ ਇੱਦਾਂ ਦੂਜੇ ਲੀਡਰਾਂ ਦੇ ਮਗਰ ਲਾ ਕੇ ਗ੍ਰਿਫਤਾਰ ਕਰਦੀ ਸੀ, ਉਹਨਾਂ ਤੇ ਕੇਸ ਪਾਉਂਦੀ ਸੀ, ਜੇਲ੍ਹਾਂ 'ਚ ਭੇਜਦੀ ਸੀ। ਇਸ ਤਰ੍ਹਾਂ ਦਾ ਸਿਲਸਿਲਾ ਕਦੇ ਵੀ ਪਹਿਲਾਂ ਵੇਖਿਆ ਨਹੀਂ ਸੀਗਾ। ਸੋ ਪਹਿਲੀ ਵਾਰੀ ਹੈ ਜਿਹਦੇ ਵਿੱਚ ਤੁਸੀਂ ਦੇਖੋਗੇ ਕਿ ਚਾਹੇ ਉਹ ਕਾਂਗਰਸ ਦੇ ਲੀਡਰ ਹੋਣ ਜਾਂ ਬਾਕੀ ਪਾਰਟੀਆਂ ਦੇ ਲੀਡਰ ਹੋਣ, ਵਿਰੋਧੀ ਪਾਰਟੀਆਂ ਦੇ, ਔਰ ਉਹਨਾਂ ਨੂੰ ਕਿਵੇਂ ਨਾ ਕਿਵੇਂ ਏਜੰਸੀਆਂ ਦੇ ਰਾਹੀਂ ਗ੍ਰਿਫਤਾਰ ਕੀਤਾ। ਉਹਦੇ ਵਿੱਚੋਂ ਹੀ ਇਹ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ Kejriwal ਨੂੰ ED ਦਾ ਜੋ ਕੇਸ ਹੈ, ਅਖੌਤੀ ਜੋ ਸ਼ਰਾਬ ਘੁਟਾਲਾ ਕੇਸ, ਉਹਦੇ ਵਿੱਚ ਕਿਵੇਂ ਨਾ ਕਿਵੇਂ ਫਸਾ ਕੇ ਉਹ ਚੀਜ਼ਾਂ ਜਿਹੜੀਆਂ ਨੇ ਆਪਾਂ ਸਾਰੇ ਮੀਡੀਆ 'ਚ ਦੇਖ ਹੀ ਰਹੇ ਹਾਂ ਕਿ ਕਿਵੇਂ ਬਦਨਾਮ ਕੀਤਾ ਜਾ ਰਿਹਾ ਇੱਕ ਪਾਰਟੀ ਨੂੰ ਜਾਂ ਜਿਹੜੇ ਵਿਰੋਧੀ ਧਿਰਾਂ ਨੂੰ। ਸੋ ਮੈਨੂੰ ਨਹੀਂ ਲੱਗਦਾ ਇਹਦੇ ਨਾਲ ਸਗੋਂ ਜੇ ਆਪਾਂ ਦੇਖੀਏ ਕਿ ਫਿਊਚਰ ਦੇ ਵਿੱਚ ਜੋ ਇਹਦਾ ਰਿਜ਼ਲਟ ਕੀ ਨਿਕਲੇਗਾ, ਜੇ ਦੇਖਣਾ ਹੋਵੇ ਤਾਂ ਮੈਨੂੰ ਲੱਗਦਾ ਕਿ ਇਹਦੇ ਨਾਲ ਜਿਹੜਾ ਇੰਡੀਆ ਗੱਠਜੋੜ ਹੈ ਹੋਰ ਮਜ਼ਬੂਤ ਹੋਏਗਾ ਔਰ ਲਗਭਗ 50 ਸੀਟਾਂ ਦੇ ਉੱਤੇ ਇਹ ਚੀਜ਼ ਜਿਹੜੀ ਹੈਗੀ ਅਸਰ ਕਰੇਗੀ ਔਰ ਵੱਡੀ ਸੰਭਾਵਨਾਵਾਂ ਇਸ ਵੇਲੇ ਬਣਦੀਆਂ ਨਜ਼ਰ ਆ ਰਹੀਆਂ ਨੇ ਕਿ ਇੰਡੀਆ ਗੱਠਜੋੜ ਜਿਹੜਾ ਹੈਗਾ, ਲੋਕ ਉਹਦੇ ਵਿੱਚ ਸ਼ਿਫਟ ਹੁੰਦੇ ਜਾ ਰਹੇ ਨੇ। ਲੋਕਾਂ ਦੀ ਹਮਦਰਦੀ ਜਿਹੜੀ ਹੈਗੀ ਆ, ਤੁਸੀਂ ਦੇਖੋਗੇ ਗਰਾਊਂਡ ਲੈਵਲ ਦੇ ਉੱਤੇ ਉਹ ਇਹਨਾਂ ਪਾਰਟੀਆਂ ਵੱਲ ਜਾ ਰਹੀ ਹੈ। ਜੀ ਭੰਗੂ ਸਾਹਿਬ।
BJP ਕਹਿੰਦੀ ਕਿ ਸਾਡਾ ਕੋਈ ਰੋਲ ਨਹੀਂ, ਸਗੋਂ ਅਰਵਿੰਦ Kejriwal ਨੂੰ ਨੈਤਿਕਤਾ ਨੂੰ ਆਧਾਰ ਬਣਾ ਕੇ ਅਸਤੀਫਾ ਹੀ ਦੇ ਦੇਣਾ ਚਾਹੀਦਾ।
ਦੇਖੋ, BJP ਦੇ ਕਹਿਣ ਦੇ ਨਾਲ ਤਾਂ ਕੁਝ ਵੀ ਨਹੀਂ ਹੁੰਦਾ। ਜੇ ਗੱਲ ਜੋ ਹੋਣੀ ਹੈ ਉਹ ਸੰਵਿਧਾਨ ਦੇ ਮੁਤਾਬਕ ਹੋਣੀ ਹੈ, ਕਾਨੂੰਨ ਦੇ ਮੁਤਾਬਕ ਹੋਣੀ ਚਾਹੀਦੀ ਹੈ। ਸੋ ਇਸ ਕਰਕੇ BJP ਆਪਾਂ ਨੇ ਦੇਖਿਆ ਹੈ ਕਿ ਕਿਵੇਂ ਨਾ ਕਿਵੇਂ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਤੁਸੀਂ ਬਾਕੀ ਸਟੇਟਾਂ 'ਚ ਦੇਖ ਲਓ, ਮਹਾਰਾਸ਼ਟਰ 'ਚ ਦੇਖ ਲਓ ਜਾਂ ਹਿਮਾਚਲ 'ਚ ਦੇਖ ਲਓ, ਚੰਡੀਗੜ੍ਹ 'ਚ ਦੇਖ ਲਓ, ਜਿੰਨਾ ਵੀ ਪਿਛਲਾ ਆਪਾਂ ਦੌਰ ਦੇਖਦੇ ਹਾਂ, ਉਹਨਾਂ ਦੇ ਵਿੱਚ ਜਿਹੜੀਆਂ ਵਿਰੋਧੀ ਧਿਰਾਂ ਦੀਆਂ ਪਾਰਟੀਆਂ ਹੁੰਦੀਆਂ ਨੇ ਜਾਂ ਸਰਕਾਰਾਂ ਹੁੰਦੀਆਂ ਨੇ, ਉਹਨਾਂ ਨੂੰ ਹਰ ਹਰਬਾ ਵਰਤਿਆ ਜਾਂਦਾ ਹੈ ਕਿ ਕਿਵੇਂ ਨਾ ਕਿਵੇਂ ਡੇਗ ਦਿੱਤਾ ਜਾਏ, ਖਤਮ ਕਰ ਦਿੱਤਾ ਜਾਏ। ਸੋ ਉਹੀ ਗੱਲ ਇਸ ਵੇਲੇ ਦਿੱਲੀ ਸਰਕਾਰ ਨਾਲ ਹੁੰਦੀ ਨਜ਼ਰ ਆ ਰਹੀ ਹੈ। ਸੋ Kejriwal ਸਾਹਿਬ ਨੂੰ ਜਿਹੜਾ ਹੈਗਾ ਕਿਵੇਂ ਉਲਝਾ ਕੇ ਔਰ ਉਹਨਾਂ ਤੋਂ ਹੁਣ ਅਸਤੀਫਾ ਮੰਗਣਾ, ਇਹ ਆਪਣੇ ਆਪ ਦੇ ਵਿੱਚ ਹੀ ਦਰਸਾਉਂਦਾ ਹੈ ਕਿ ਤਾਨਾਸ਼ਾਹੀ ਵਾਲਾ ਜਿਹੜਾ ਮਾਹੌਲ ਹੈ ਉਹ ਸਿਰਜਣ ਦੀ ਕੋਸ਼ਿਸ਼ ਹੈ ਕਿ ਪਹਿਲਾਂ ਤਾਂ ਝੂਠੇ ਕੇਸਾਂ ਦੇ ਵਿੱਚ ਲੀਡਰਾਂ ਨੂੰ ਫਸਾ ਦਿਓ ਤੇ ਫਿਰ ਉਹਨਾਂ ਦੀਆਂ ਸਰਕਾਰਾਂ ਗਿਰਾ ਦਿਓ, ਤਾਂ ਕਿ ਜਿਹੜਾ ਹੈਗਾ ਅਗਲੇ ਵਾਰੀ ਜੇ ਜਿਹੜੀਆਂ ਚੋਣਾਂ ਹੋਣੀਆਂ ਨੇ ਲੋਕ ਸਭਾ ਦੀਆਂ, ਉਹਦੇ ਵਿੱਚ ਕੋਈ ਕਿਸੇ ਕਿਸਮ ਦੀ ਵਿਰੋਧੀ ਧਿਰ ਨਜ਼ਰ ਹੀ ਨਾ ਆਏ ਔਰ ਉਹਨਾਂ ਨੇ ਜਿਨ੍ਹਾਂ ਨੇ ਜਾਣਾ ਸੀਗਾ ਲੋਕਾਂ ਦੇ ਵਿੱਚ, ਆਪਣੇ ਏਜੰਡੇ ਨੂੰ ਲੈ ਕੇ ਜਾਣਾ ਸੀਗਾ, ਵੱਖ-ਵੱਖ ਧਿਰਾਂ ਨੇ, ਵੱਖ-ਵੱਖ ਪਾਰਟੀਆਂ ਨੇ, ਉਹਨਾਂ ਨੂੰ ਇੱਥੇ ਹੀ ਰੋਕ ਦਿੱਤਾ ਜਾਏ ਕਿਵੇਂ ਨਾ ਕਿਵੇਂ। ਸੋ ਉਹੀ ਹਾਲਤ ਇਸ ਵੇਲੇ ਵਿਰੋਧੀ ਪਾਰਟੀਆਂ ਦੀ ਨਜ਼ਰ ਆ ਰਹੀ ਹੈ। ਇਹਦੇ ਵਿੱਚ BJP ਦਾ ਮੈਨੂੰ ਲੱਗਦਾ ਹੈ ਕਿ ਜਿਹੜਾ ਰੋਲ ਹੈ ਉਹ ਹਿੰਦੁਸਤਾਨ ਦੇ ਜਿਹੜੇ ਜਨਤਾ ਹੈ, ਲੋਕ ਨੇ ਜਾਂ ਵੋਟਰ ਹੈ, ਉਹ ਕੋਈ ਇੰਨਾ ਕੋਈ ਇੱਦਾਂ ਦਾ ਨਹੀਂ ਹੈ ਕਿ ਉਹਨਾਂ ਨੂੰ ਚੀਜ਼ਾਂ ਸਮਝ ਨਾ ਆਉਂਦੀਆਂ ਹੋਣ। ਬਿਲਕੁਲ ਲੋਕ ਸਮਝ ਰਹੇ ਨੇ ਕਿ ਚੀਜ਼ਾਂ ਕਿੱਥੋਂ ਚੱਲ ਰਹੀਆਂ ਨੇ। ਸੋ ED ਦਾ ਤਾਂ ਬਹਾਨਾ ਮੈਨੂੰ ਲੱਗਦਾ ਹੈ ਕਿ ਕੀਤਾ ਜਾ ਰਿਹਾ ਜਾਂ ਬਾਕੀ ਏਜੰਸੀਆਂ ਦਾ ਤਾਂ ਇੱਕ ਬਹਾਨਾ ਹੈ, ਪਿੱਛੇ ਜਿਹੜੀ ਪੋਲਿਟਿਕਸ ਕੰਮ ਕਰ ਰਹੀ ਹੈ ਉਹ BJP ਦੀ ਹੀ ਕਰ ਰਹੀ ਹੈ ਔਰ BJP ਇਹੀ ਚਾਹੁੰਦੀ ਹੈ ਇਸ ਵੇਲੇ ਕਿ ਵਿਰੋਧੀ ਧਿਰਾਂ ਨੂੰ ਖਤਮ ਕੀਤਾ ਜਾਏ ਔਰ ਤਾਨਾਸ਼ਾਹੀ ਵਾਲੀ ਜਿਹੜੀ ਸਰਕਾਰ ਹੈ ਉਹ ਪੈਦਾ ਕਰਕੇ ਬਾਕੀਆਂ ਲੋਕਾਂ ਨੂੰ ਜਿਵੇਂ ਸਾਮ ਦਾਮ ਦੰਡ ਭੇਦ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹ ਕੀਤਾ ਜਾਵੇ। ਹੁਣ ਸਵਾਲ ਇਹੀ ਪੈਦਾ ਹੁੰਦਾ ਕਿ ਜਦੋਂ ਲੋਕ ਜਿਹੜੇ ਨੇ ਵੱਖ-ਵੱਖ ਪਾਰਟੀਆਂ ਦੇ ਜਦੋਂ BJP ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਫਿਰ ਬਿਲਕੁਲ ਉਹ ਸਾਫ਼ ਸੁਥਰੇ ਬਣ ਜਾਂਦੇ ਨੇ। ਤਾਂ ਇਹੀ ਲੋਕ ਅੱਜ ਸਵਾਲ ਪੁੱਛਣਾ ਚਾਹੁੰਦੇ ਨੇ ਆਪਾਂ ਸਾਰੇ ਕਿ ਸਿਰਫ ਵਿਰੋਧੀ ਧਿਰਾਂ ਦੇ ਲੀਡਰ, ਪਾਰਟੀਆਂ ਹੀ ਕਿਉਂ ED ਦੇ ਨਿਸ਼ਾਨੇ ਤੇ ਨੇ? ਇਹ ਸਵਾਲ ਬਹੁਤ ਇੱਕ ਬੁਨਿਆਦੀ ਸਵਾਲ ਹੈ।
ਇਹਦਾ ਜਵਾਬ ਜਿਹੜਾ ਹੈਗਾ ਉਹਨਾਂ ਨੂੰ ਦੇਣਾ ਚਾਹੀਦਾ ਕਿ ਬਾਕੀ ਇਹਦਾ ਮਤਲਬ ਜਿਹੜੇ 95%, ਜਿਹੜੇ 5% ਤੁਸੀਂ ਇਹ ਕਹਿੰਦੇ ਹੋ ਵੀ ਅਸੀਂ ਸਾਰੇ ਦੁੱਧ ਧੋਤੇ ਹੋ ਗਏ ਔਰ ਇਸ ਕਰਕੇ ਜਿਹੜਾ ਹੈਗਾ ਬਾਕੀ ਧਿਰਾਂ ਜਿਹੜੀਆਂ ਨੇ ਸਿਰਫ ਚੋਰ ਨੇ, ਔਰ ਇਸ ਤਰ੍ਹਾਂ ਦੀ ਜਿਹੜੀ ਪੋਲਿਟਿਕਸ ਇਸ ਵੇਲੇ ਨਜ਼ਰ ਆ ਰਹੀ ਹੈ, ਇਹ ਮੈਨੂੰ ਲੱਗਦਾ ਹੈ ਕਿ ਸਾਡੇ ਭਾਰਤੀ ਲੋਕਤੰਤਰ ਦੇ ਲਈ ਇੱਕ ਖਤਰਨਾਕ ਦੌਰ ਦੇ ਵਿੱਚੋਂ ਅਸੀਂ ਗੁਜ਼ਰ ਰਹੇ ਹਾਂ ਔਰ ਇਹਦੇ ਲਈ ਬਹੁਤ ਸੁਚੇਤ ਹੋਣ ਦੀ ਲੋੜ ਹੈ ਭੰਗੂ ਸਾਹਿਬ।
ਅਰਵਿੰਦ Kejriwal ਅਸਤੀਫਾ ਦੇਣਗੇ ਜਾਂ ਸਰਕਾਰ ਡਾਕਟਰ ਸਾਹਿਬ ਜੇਲ੍ਹ ਤੋਂ ਚੱਲੂਗੀ? ਜੀ।
ਦੇਖੋ, ਸੰਵਿਧਾਨ ਦੇ ਮੁਤਾਬਕ ਹੀ ਹੋਏਗਾ, ਕਿਉਂਕਿ ਇਹ ਪਹਿਲੀ ਵਾਰੀ ਹੋਇਆ ਕਿ ਇਸ ਤਰ੍ਹਾਂ ਕੋਈ ਜਿਹੜਾ ਸਿਟਿੰਗ ਜਿਹੜਾ ਮੁੱਖ ਮੰਤਰੀ ਹੋਵੇ ਉਹਨੂੰ ED ਨੇ ਗ੍ਰਿਫਤਾਰ ਕੀਤਾ ਹੋਵੇ। ਸੋ ਇਸ ਕਰਕੇ ਜੋ ਵੀ ਕਾਨੂੰਨ ਦੇ ਮੁਤਾਬਕ, ਜੇ ਕਾਨੂੰਨ ਇਹ ਕਹਿੰਦਾ ਹੈ ਕਿ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚੱਲਣੀ ਚਾਹੀਦੀ ਹੈ ਤਾਂ ਜੇਲ੍ਹ ਦੇ ਵਿੱਚੋਂ ਵੀ ਚੱਲੇਗੀ, ਐਸੀ ਕੋਈ ਗੱਲ ਨਹੀਂ ਹੈ। ਕਾਨੂੰਨੀ ਜਿਹੜੇ ਮਾਹਿਰ ਨੇ ਉਹਨਾਂ ਦੀ ਸਲਾਹ ਦੇ ਉੱਤੇ ਹੀ ਸਾਰਾ ਕੰਮ ਜਿਹੜਾ ਹੈਗਾ ਅਗਲਾ ਉਹ ਹੋਏਗਾ। ਸੋ ਫਿਲਹਾਲ ਤਾਂ ਇਹੀ ਨਜ਼ਰ ਆ ਰਿਹਾ ਕਿ Kejriwal ਜੀ ਜਿਹੜੇ ਨੇ ਉਹ ਜੇਲ੍ਹ ਦੇ ਵਿੱਚੋਂ ਹੀ ਆਪਣੀ ਸਰਕਾਰ ਜਿਹੜੀ ਹੈਗੀ ਹੈ ਚਲਾਉਣਗੇ। ਉਸ ਤੋਂ ਬਾਅਦ ਕਾਨੂੰਨੀ ਮਾਹਰਾਂ ਦੇ ਮੁਤਾਬਕ ਹੀ ਜਿਹੜੇ ਹੈਗੇ ਦਿਸ਼ਾ ਨਿਰਦੇਸ਼ ਜੋ ਹੋਣਗੇ ਉਹਨਾਂ ਦੇ, ਉਹਦੇ ਮੁਤਾਬਕ ਹੀ ਚੱਲਿਆ ਜਾਏਗਾ। ਜੀ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਵਿਰੋਧੀ ਕਹਿੰਦੇ ਨੇ ਕਿ ਡਰ ਕੀ ਹੋਣਾ ਅਰਵਿੰਦ Kejriwal ਤੋਂ ਦੇਸ਼ ਦੀ ਸਰਕਾਰ ਨੂੰ, ਇਹ ਨੋਟਾਂ ਤੋਂ ਤਾਂ ਘੱਟ ਵੋਟਾਂ ਪਈਆਂ ਨੇ ਪੂਰੇ ਦੇਸ਼ 'ਚ, ਇਹ ਇਲਜ਼ਾਮ ਵਿਰੋਧੀਆਂ ਦਾ।
ਦੇਖੋ, ਨਵੀਂ ਪਾਰਟੀ ਨੂੰ ਜੇ ਆਪਾਂ ਕਹੀਏ ਕਿ ਜੇ BJP ਦੀ ਗੱਲ ਕਰੀਏ ਜਾਂ ਕਾਂਗਰਸ ਦੀ ਜਾਂ ਜਿਹੜੀ ਬਾਕੀ ਪਾਰਟੀਆਂ ਦੀ, ਜਦੋਂ ਉਹਨਾਂ ਦੇ 10-10 12-12 ਸਾਲ ਦਾ ਸਮਾਂ ਸੀਗਾ ਉਹਨਾਂ ਨੂੰ ਹੋਂਦ ਵਿੱਚ ਆਇਆ, ਤਾਂ ਉਹਨਾਂ ਦਾ ਕਿਤੇ ਮਾੜਾ ਮੋਟਾ ਨਾਮ ਨਿਸ਼ਾਨ ਵੀ ਨਹੀਂ ਸੀਗਾ ਪੂਰੇ ਦੁਨੀਆ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਖਾਸ ਤੌਰ ਤੇ। ਸੋ ਇਹੀ ਇੱਕ ਪਾਰਟੀ ਮੈਨੂੰ ਦਿਖਾਈ ਦਿੰਦੀ ਹੈ ਜਿਹੜੀ 10-12 ਸਾਲਾਂ ਦੇ ਵਿੱਚ ਇੱਕ ਨੈਸ਼ਨਲ ਪਾਰਟੀ ਬਣੀ ਹੈ। ਸੋ ਇਸ ਕਰਕੇ ਇੰਨੀ ਛੇਤੀ ਡਿਵੈਲਪ ਕਰਨਾ ਇਹ ਇਸੇ ਲਈ ਸੰਭਵ ਹੋਇਆ ਕਿਉਂਕਿ ਇੱਕ ਬਦਲਵੀਂ ਰਾਜਨੀਤੀ ਦਾ ਜੋ ਏਜੰਡਾ ਲੈ ਕੇ ਆਏ, ਜੋ ਨਾਅਰਾ ਲੈ ਕੇ ਆਏ Kejriwal ਜੀ, ਉਹਨਾਂ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਕੀਤਾ, ਖਾਸ ਤੌਰ ਤੇ ਪੰਜਾਬ ਦੇ ਲੋਕਾਂ ਨੇ, ਹਿੰਦੁਸਤਾਨ ਦੇ ਬਾਕੀ ਸਟੇਟਾਂ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਇੱਥੋਂ ਤੱਕ ਕਿ ਗੁਜਰਾਤ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਪਹਿਲੀ ਵਾਰੀ 13, 13.5% ਉਹਨਾਂ ਨੂੰ ਵੋਟ ਮਿਲਿਆ। ਸੋ ਉਮੀਦ ਹੈ ਕਿ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਕਾਫੀ ਪਹਿਲਾਂ ਨਾਲੋਂ ਜ਼ਿਆਦਾ ਵੋਟ ਪ੍ਰਤੀਸ਼ਤ ਆਮ ਆਦਮੀ ਪਾਰਟੀ ਨੂੰ ਮਿਲਣ ਦੀਆਂ ਸੰਭਾਵਨਾਵਾਂ ਫਿਲਹਾਲ ਨਜ਼ਰ ਆ ਰਹੀਆਂ ਨੇ ਭੰਗੂ ਸਾਹਿਬ।
ਜੀ ਬਿਲਕੁਲ ਡਾਕਟਰ ਸਾਹਿਬ, ਤੇ ਅਗਲੀ ਰਣਨੀਤੀ ਕੀ ਹੋ ਸਕਦੀ ਹੈ ਆਮ ਆਦਮੀ ਪਾਰਟੀ ਦੀ ਹੁਣ?
ਅਗਲੀ ਰਣਨੀਤੀ ਤਾਂ ਦੇਖੋ ਸੜਕਾਂ ਦੇ ਉੱਤੇ ਹੀ ਸੰਘਰਸ਼ ਦੇ ਵਿੱਚੋਂ ਹੀ ਪੈਦਾ ਹੋਣੀ ਹੈ। ਮੈਨੂੰ ਇਹ ਲੱਗ ਰਿਹਾ ਕਿ ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ਾਂ ਦੇ ਲਈ ਲੋਕ ਸੜਕਾਂ ਤੇ ਆਏ ਨੇ Kejriwal ਦੇ ਹੱਕ ਦੇ ਵਿੱਚ, ਵੱਖ-ਵੱਖ ਸਟੇਟਾਂ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦਿੱਲੀ ਦੇ ਵਿੱਚ ਤੁਸੀਂ ਦੇਖੋਗੇ ਕਿ ਵੱਡੀ ਇੱਕ ਰੈਲੀ ਇੰਡੀਆ ਵੱਲੋਂ, ਗੱਠਜੋੜ ਵੱਲੋਂ ਕੀਤੀ ਜਾਏਗੀ। ਔਰ ਇਹਦਾ ਅਸਰ ਮੈਨੂੰ ਲੱਗਦਾ ਹੈ ਕਿ ਇਹਦਾ ਇੱਕ ਚੰਗਾ ਅਸਰ ਔਰ ਮਜ਼ਬੂਤੀ ਦੇ ਨਾਲ ਇੰਡੀਆ ਗੱਠਜੋੜ ਹੋਰ ਵਧੀਆ ਤਰੀਕੇ ਦੇ ਨਾਲ ਸਾਹਮਣੇ ਆਏਗਾ, ਇਕਜੁੱਟਤਾ ਸਾਹਮਣੇ ਆਏਗੀ ਔਰ ਲੋਕਾਂ ਦੇ ਵਿੱਚ ਸਿੰਪਥੀ ਜਿਹੜੀ ਹੈਗੀ ਹੈ, ਸਹਾਨੁਭੂਤੀ ਜਿਹੜੀ ਹੈਗੀ ਹੈ, ਉਹ ਤੁਹਾਨੂੰ ਨਜ਼ਰ ਆਏਗੀ। ਸੋ ਇਸ ਕਰਕੇ ਇਹ ਪਾਰਟੀਆਂ ਯਾਨੀ ਕਿ ਇੰਡੀਆ ਗੱਠਜੋੜ ਕੋਸ਼ਿਸ਼ ਕਰੇਗਾ ਕਿ ਉਸ ਸਹਾਨੁਭੂਤੀ ਨੂੰ ਜਿਹੜਾ ਹੈਗਾ ਵੋਟਾਂ ਦੇ ਵਿੱਚ ਤਬਦੀਲ ਕੀਤਾ ਜਾਏ ਕਿਵੇਂ ਨਾ ਕਿਵੇਂ। ਸੋ ਜੇ ਵੋਟਾਂ ਦੇ ਵਿੱਚ ਇਹ ਤਬਦੀਲ ਹੋ ਜਾਂਦੀ ਹੈ ਤਾਂ ਲਾਜ਼ਮੀ ਤੌਰ ਤੇ ਮੈਨੂੰ ਲੱਗਦਾ ਕਿ ਇੰਡੀਆ ਨੂੰ ਕੋਈ ਵੀ ਤਾਕਤ ਜਿਹੜਾ ਹੈਗੀ ਉਹ ਹਰਾ ਨਹੀਂ ਸਕੇਗੀ। ਸੋ ਉਮੀਦ ਹੈ ਕਿ ਇਹਦਾ ਰਿਜ਼ਲਟ ਚੋਣਾਂ ਦੇ ਵਿੱਚ ਬਹੁਤ ਅੱਛਾ ਆਏਗਾ ਭੰਗੂ ਸਾਹਿਬ।
ਡਾਕਟਰ ਸਾਹਿਬ, ਇੱਕ ਉਹ ਵੀ ਗੱਲ ਚੱਲਦੀ ਹੈ ਕਿ ਇਸ ਜਾਂਚ ਦਾ ਸੇਕ ਪੰਜਾਬ ਵੀ ਪਹੁੰਚ ਸਕਦਾ।
ਦੇਖੋ, ਜੇਕਰ ਇਹ ਸੇਕ ਪਹੁੰਚਦਾ ਹੈ ਤਾਂ ਉਹਦਾ ਵੀ ਫਾਇਦਾ ਚੋਣਾਂ ਦੇ ਵਿੱਚ ਹੋਏਗਾ, ਕਿਉਂਕਿ ਇਸ ਤਰ੍ਹਾਂ ਦਾ ਜਿਵੇਂ ਆਪਾਂ ਨੂੰ ਲੱਗਦਾ ਹੀ ਹੈ ਕਿ ਤੁਸੀਂ ਕਿਸੇ ਨੂੰ ਵੀ ਦੋਸ਼ ਲਾ ਦਿਓ। ਅੱਜ ਕੱਲ੍ਹ ਆਪਾਂ ਸਾਰੇ ਜਾਣਦੇ ਹਾਂ ਕਿ ਆਟਾ ਗੁੰਨਦੀ ਕਿਉਂ ਹਿਲਦੀ ਹੈ, ਜਿਵੇਂ ਆਪਾਂ ਮੁਹਾਵਰਾ ਹੈ। ਔਰ ਜੇਕਰ ਜਿਹਦੇ ਵਿੱਚ ਵੀ ਨੁਕਸ ਕੱਢਣਾ, ਨੁਕਸ ਕੱਢ ਕੇ ਤੁਸੀਂ ਉਹਨੂੰ ਜਿਹੜਾ ਹੈਗਾ ਇੱਕ ਦੋਸ਼ੀ ਬਣਾ ਕੇ ਪੇਸ਼ ਕਰ ਦਿਓ ਤੇ ਉਹਨੂੰ ਬਾਅਦ ਦੇ ਵਿੱਚ ਕੇਸ ਬਣਾ ਕੇ ED ਦੇ ਰਾਹੀਂ ਜਾਂ ਬਾਕੀ ਏਜੰਸੀਆਂ ਦੇ ਰਾਹੀਂ ਤੁਸੀਂ ਉਹਨਾਂ ਨੂੰ ਕਹਿ ਦਿਓ ਕਿ ਇਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹ ਗਲਤ ਨੇ। ਸੋ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਜਿੱਥੇ ਵੀ ਵਿਰੋਧੀ ਧਿਰਾਂ ਦੀ ਸੱਤਾ ਹੈ, ਸਰਕਾਰ ਹੈ, ਉਹਨਾਂ ਨੂੰ ਤੁਸੀਂ ਬਰਦਾਸ਼ਤ ਨਹੀਂ ਕਰਦੇ। BJP ਇਹੀ ਚਾਹੁੰਦੀ ਹੈ ਕਿ ਕਿਉਂ ਲੋਕੀ ਜਿਹੜੇ ਨੇ ਵਿਰੋਧੀ ਧਿਰਾਂ ਨੂੰ ਵੋਟਾਂ ਪਾ ਰਹੇ ਨੇ, ਸਰਕਾਰਾਂ ਬਣਾ ਰਹੇ ਨੇ। ਸੋ ਹਿਮਾਚਲ ਨੂੰ ਜਿਵੇਂ ਹੁਣ ਉੱਥੇ ਖਤਰਾ ਖੜਾ ਹੋ ਗਿਆ, ਉਹਨਾਂ ਦੇ ਜਿਹੜੇ ਨੇ MLA, ਕਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਤੋਂ ਵੋਟਾਂ ਦੂਜੇ ਪਾਸੇ ਪਵਾਈਆਂ ਗਈਆਂ। ਸੋ ਕਹਿਣ ਦਾ ਮਤਲਬ ਹੈ ਕਿ ਅੱਜ ਅਸੀਂ ਲੋਕਤੰਤਰ ਨੂੰ ਕਿਵੇਂ ਖਤਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਉਹ ਅਸੀਂ ਸਿੱਧੇ ਤੌਰ ਤੇ ਦੇਖ ਰਹੇ ਹਾਂ। ਸੋ ਸੁਚੇਤ ਹੋਣ ਦੀ ਲੋੜ ਹੈ ਇਸ ਵੇਲੇ, ਔਰ ਭਾਰਤੀ ਲੋਕਤੰਤਰ ਤਾਂ ਹੀ ਬਚੇਗਾ ਜੇ ਇਹਦੇ ਵਿੱਚੋਂ ਵਿਰੋਧ ਖਤਮ ਹੋ ਗਿਆ, ਜੋ ਇੱਕ ਡਾਈਸੈਂਟ ਦੀ ਜਿਹੜੀ ਇੱਕ ਬਿਰਤੀ ਹੁੰਦੀ ਹੈ ਉਹ ਖਤਮ ਹੋ ਗਈ, ਤਾਂ ਮੈਨੂੰ ਲੱਗਦਾ ਹੈ ਕਿ ਉਹਦੇ ਨਾਲ ਭਾਰਤੀ ਲੋਕਤੰਤਰ ਵੀ ਖਤਰੇ 'ਚ ਆ ਜਾਏਗਾ। ਸੋ ਉਮੀਦ ਹੈ ਕਿ ਭਾਰਤੀ ਲੋਕਤੰਤਰ ਹੋਰ ਤਕੜਾ ਹੋ ਕੇ ਨਿਕਲੇਗਾ ਔਰ ਹੋਰ ਖੂਬਸੂਰਤ ਹੋਏਗਾ, ਹੋਰ ਵਧੀਆ ਹੋਏਗਾ। ਔਰ ਉਮੀਦ, ਕਿਉਂਕਿ ਜਿੰਨਾ ਸਟਰਗਲ ਹੁੰਦੀ ਹੈ, ਇਹਦਾ ਸਟਰਗਲ ਦੀ ਗੱਲ ਹੁੰਦੀ ਹੈ, ਸੰਘਰਸ਼ ਦੀ ਗੱਲ ਹੁੰਦੀ ਹੈ, ਲੋਕ ਜਿੰਨੇ ਚੇਤਨ ਹੋਣਗੇ ਆਪਣੇ ਹੱਕਾਂ ਦੇ ਪ੍ਰਤੀ, ਆਪਣੇ ਲੋਕਤੰਤਰ ਦੇ ਪ੍ਰਤੀ, ਓਨਾ ਹੀ ਤੁਸੀਂ ਦੇਖੋਗੇ ਕਿ ਭਾਰਤੀ ਲੋਕਤੰਤਰ ਜ਼ਿਆਦਾ ਮਜ਼ਬੂਤ ਹੋਏਗਾ। ਸੋ ਇਹੀ ਸਾਨੂੰ ਉਮੀਦ ਕਰਨੀ ਚਾਹੀਦੀ ਹੈ ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ।
ਬਹੁਤ ਮਿਹਰਬਾਨੀ ਤੁਹਾਡੀ, ਸ਼ੁਕਰੀਆ, ਧੰਨਵਾਦ।
ਜੀ।